ਸੰਜੀਵ ਅਰੋੜਾ ਜੀ, ਉਹਨਾਂ ਦੀ ਜਿਹੜੀ ਵੱਡੀ ਜਿੱਤ ਹੋਈ ਹੈ, ਜਿਹੜੀ 11,000 ਦੇ ਕਰੀਬ ਉਹਨਾਂ ਨੇ ਜਿੱਤ ਪਾਈ ਹੈ। ਸੋ ਇਹ ਜਿਹੜਾ ਇਲੈਕਸ਼ਨ ਹੈ, ਕੋਈ ਆਮ ਇਲੈਕਸ਼ਨ ਨਹੀਂ। ਇਹ ਜਿਹੜਾ 2027 ਦਾ ਆਗਾਜ਼ ਹੈ, 2027 ਦੀ ਜਿਹੜੀਆਂ ਚੋਣਾਂ ਹੈ, ਉਹਦਾ ਇਹ ਸੰਕੇਤ ਦਿੱਤਾ ਲੋਕਾਂ ਨੇ ਵੀ ਇਹ ਸੈਮੀਫਾਈਨਲ ਹੈ ਔਰ ਸੈਮੀਫਾਈਨਲ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਜਿਹੜੇ ਵੱਡੇ ਮਾਰਜਨ ਨਾਲ ਲੋਕਾਂ ਨੇ ਉੱਥੋਂ ਜਿਤਾਇਆ। ਇਹ ਦੱਸਦਾ ਵੀ ਆਮ ਆਦਮੀ ਪਾਰਟੀ ਜਿਹੜੀ ਸਰਕਾਰ ਹੈ, 2027 ਦੇ ਵਿੱਚ ਪੰਜਾਬ ਦੇ ਵਿੱਚ ਰਿਪੀਟ ਹੋਣੀ ਹੈ। ਸੋ ਲੁਧਿਆਣਾ ਵਾਸੀਆਂ, ਜੋ ਇੱਕ ਸ਼ਹਿਰੀ ਸੀਟ ਹੈ, ਜਿੱਥੇ ਇੰਡਸਟਰੀਅਲਿਸਟ ਰਹਿੰਦੇ ਹੈ, ਪੜ੍ਹੇ ਲਿਖੇ ਲੋਕ ਹੈ, ਉਹਨਾਂ ਨੇ ਇਹ ਦੱਸਤਾ ਵੀ ਜਿਹੜੇ ਆਮ ਆਦਮੀ ਪਾਰਟੀ ਜਿਹੜੇ ਕੰਮ ਹੈ, ਉਹਨਾਂ ਨੂੰ ਦੇਖਦੇ ਹੋਏ ਜਿਹੜੀਆਂ ਵੋਟਾਂ ਪਾਈਆਂ। ਹਲਕਾ ਸੁਜਾਨਪੁਰ ਦੇ ਪਿੰਡ ਫੂਲ ਪਿਆਰਾ ਦੇ ਵਿੱਚ ਅਸੀਂ ਇੱਥੇ ਠਾਕੁਰ ਕੁਲਦੀਪ ਸਿੰਘ ਜੀ ਇੱਥੇ ਸਾਡੇ ਨਾਲ ਇੱਥੇ ਖੜੇ ਆ। ਸਾਡੇ ਜਿੰਨੇ ਵੀ ਪਿੰਡ ਵਾਸੀ ਇੱਥੇ ਹੈ, ਜਿਨ੍ਹਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ।
ਕਹਿ ਰਹੇ ਸੀ ਕਿ ਆਮ ਆਦਮੀ ਪਾਰਟੀ ਲਗਭਗ ਹੁਣ ਹਾਰਦੀ ਹੋਈ ਨਜ਼ਰ ਆ ਰਹੀ ਹੈ, ਪੰਜਾਬ ਦੇ ਵਿੱਚੋਂ ਆਮ ਆਦਮੀ ਪਾਰਟੀ ਰਿਪੀਟ ਨਹੀਂ ਹੋਊਗੀ। ਲੱਗਦਾ ਆਮ ਆਦਮੀ ਪਾਰਟੀ ਹੋਰ ਮਜ਼ਬੂਤ ਹੋਈ ਹੈ ਹੁਣ ਅੱਜ ਦੀ ਜਿੱਤ ਨਾਲ?
ਦੇਖੋ, ਜਦੋਂ 2022 ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਬਣੀ ਸੀ, ਜੋ ਵਿਰੋਧੀ ਧਿਰ ਉਹ ਇਹ ਪਹਿਲੇ ਦਿਨ ਤੋਂ ਹੀ ਬੋਲ ਰਹੇ ਸੀ ਵੀ ਇਹਨਾਂ ਨੇ 2 ਮਹੀਨੇ ਨਹੀਂ ਕੱਟਣੇ, ਇਹਨਾਂ ਨੇ 6 ਮਹੀਨੇ ਨਹੀਂ ਕੱਟਣੇ, ਇਹ ਸਾਲ ਨਹੀਂ ਕੱਢਦੇ। ਸੋ ਤੁਹਾਡੇ ਸਾਹਮਣੇ ਅੱਜ 3 ਸਾਲ ਮੁਕੰਮਲ ਹੋ ਗਏ ਆ।
ਅੱਜ ਜਿਹੜੇ ਵੀ ਲੁਧਿਆਣਾ ਚੋਣ ਹੋਈ ਹੈ ਔਰ ਅਸੀਂ ਬਹੁਤ ਬਹੁਤ ਸ਼ੁਕਰੀਆ ਅਦਾ ਕਰਨਾ ਇਹਨਾਂ ਪਬਲਿਕ ਲੁਧਿਆਣੇ ਵਾਲਿਆਂ ਦਾ, ਜਿਨ੍ਹਾਂ ਨੇ ਚੰਗੇ ਮਤਲਬ ਵੋਟ ਪਾ ਕੇ ਔਰ ਦਿਲੋਂ ਬਹੁਤ ਹੀ ਲੀਡ ਨਾਲ ਜਿੱਤੇ ਨੇ।
ਕਿ ਲੁਧਿਆਨਾ ਪੱਛਮੀ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਵੱਡੀ ਲੀਡ ਹਾਸਲ ਕੀਤੀ ਹੈ। ਸੰਜੀਵ ਅਰੋੜਾ ਨੇ ਵੱਡੀ ਲੀਡ ਦੇ ਨਾਲ ਜਿੱਤ ਹਾਸਲ ਕੀਤੀ ਹੈ ਔਰ ਦੱਸ ਦਈਏ, ਹਲਕਾ ਸੁਜਾਨਪੁਰ ਦੇ ਜਿਹੜੇ ਹਲਕਾ ਇੰਚਾਰਜ ਨੇ ਠਾਕੁਰ ਅਮਿਤ ਸਿੰਘ ਮੰਟੂ ਇੱਥੇ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਕੀ ਕਹਿਣਾ, ਬਹੁਤ ਬਹੁਤ ਸਵਾਗਤ ਹੈ। ਕੀ ਕਹਿਣਾ ਚਾਹੋਗੇ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਨੇ ਵੱਡੀ ਜਿੱਤ ਹਾਸਲ ਕੀਤੀ ਹੈ?
ਮੈਂ ਸਭ ਤੋਂ ਪਹਿਲੇ ਤੇ ਲੁਧਿਆਣਾ ਵੋਟਰਸ ਦਾ ਬਹੁਤ ਬਹੁਤ ਧੰਨਵਾਦ ਕਰਨਾ ਵੀ ਜਿਨ੍ਹਾਂ ਨੇ ਸਾਡੇ ਪੰਜਾਬ ਦੇ ਜਿਹੜੇ ਜਿਮਨੀ ਚੋਣਾਂ ਲੁਧਿਆਣਾ ਪੱਛਮੀ ਦੀ ਜਿਹੜੀਆਂ ਰਿਜ਼ਲਟ ਆਏ ਆ, ਉਹਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਸਾਡੇ ਸੰਜੀਵ ਅਰੋੜਾ ਜੀ, ਉਹਨਾਂ ਦੀ ਜਿਹੜੀ ਵੱਡੀ ਜਿੱਤ ਹੋਈ ਹੈ, ਜਿਹੜੀ 11,000 ਦੇ ਕਰੀਬ ਉਹਨਾਂ ਨੇ ਜਿੱਤ ਪਾਈ ਹੈ। ਸੋ ਇਹ ਜਿਹੜਾ ਇਲੈਕਸ਼ਨ ਹੈ, ਕੋਈ ਆਮ ਇਲੈਕਸ਼ਨ ਨਹੀਂ। ਇਹ ਜਿਹੜਾ 2027 ਦਾ ਆਗਾਜ਼ ਹੈ, 2027 ਦੀ ਜਿਹੜੀਆਂ ਚੋਣਾਂ ਹੈ, ਉਹਦਾ ਇਹ ਸੰਕੇਤ ਦਿੱਤਾ ਲੋਕਾਂ ਨੇ ਵੀ ਇਹ ਸੈਮੀਫਾਈਨਲ ਹੈ ਔਰ ਸੈਮੀਫਾਈਨਲ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਜਿਹੜੇ ਵੱਡੇ ਮਾਰਜਨ ਨਾਲ ਲੋਕਾਂ ਨੇ ਉੱਥੋਂ ਜਿਤਾਇਆ। ਇਹ ਦੱਸਦਾ ਵੀ ਆਮ ਆਦਮੀ ਪਾਰਟੀ ਜਿਹੜੀ ਸਰਕਾਰ ਹੈ, 2027 ਦੇ ਵਿੱਚ ਪੰਜਾਬ ਦੇ ਵਿੱਚ ਰਿਪੀਟ ਹੋਣੀ ਹੈ। ਸੋ ਮੈਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਵੀ ਜਿਨ੍ਹਾਂ ਦੀ ਸੋਚ, ਜਿਨ੍ਹਾਂ ਦੇ ਕੰਮ ਕਰਨ ਦਾ ਤਰੀਕਾ ਲੋਕਾਂ ਨੇ ਅੱਜ ਉਹਨਾਂ ਦੇ ਉੱਤੇ ਰਿਜ਼ਲਟ ਦਿੱਤਾ। ਸੋ ਲੁਧਿਆਣਾ ਵਾਸੀਆਂ, ਜੋ ਇੱਕ ਸ਼ਹਿਰੀ ਸੀਟ ਹੈ, ਜਿੱਥੇ ਇੰਡਸਟਰੀਅਲਿਸਟ ਰਹਿੰਦੇ ਹੈ, ਪੜ੍ਹੇ ਲਿਖੇ ਲੋਕ ਹੈ, ਉਹਨਾਂ ਨੇ ਇਹ ਦੱਸਤਾ ਵੀ ਜਿਹੜੇ ਆਮ ਆਦਮੀ ਪਾਰਟੀ ਜਿਹੜੇ ਕੰਮ ਹੈ, ਉਹਨਾਂ ਨੂੰ ਦੇਖਦੇ ਹੋਏ ਜਿਹੜੀਆਂ ਵੋਟਾਂ ਪਾਈਆਂ। ਸੋ ਤੁਸੀਂ ਦੇਖਿਆ ਵੀ ਕਾਫੀ ਵੱਡੇ ਮਾਰਜਨ ਨਾਲ ਜਿਹੜੀ ਜਿੱਤ ਹੋਈ ਹੈ, ਜਿਹਦੇ ਵਿੱਚ 50% ਦੀ ਜਿਹੜੀ VOTING ਹੋਈ ਸੀ, ਉਹਦੇ ਅਗਰ ਇਹੀ VOTING ਕੋਈ 80 ਜਾਂ 90% ਹੁੰਦੀ ਤੇ ਮੈਨੂੰ ਲੱਗਦਾ ਵੀ 20,000 ਦੇ ਪਾਰ ਜਿਹੜਾ ਮਾਰਜਨ ਹੋ ਜਾਣੇ ਸੀ।
ਅਕਾਲੀ ਦਲ ਦੇਖੋ ਅੱਜ ਕਿੱਥੇ ਸਟੈਂਡ ਕਰ ਰਿਹਾ, ਜਿਹੜਾ ਵੀ ਆਪਣੀ ਜ਼ਮਾਨਤ ਵੀ ਨਹੀਂ ਬਚਾ ਸਕਿਆ। ਸੋ ਬੀਜੇਪੀ ਪਿਛੜਦੀ ਹੋਈ ਨਜ਼ਰ ਆਈ ਹੈ। ਜਿਹੜੇ ਕਾਂਗਰਸ ਨੇ ਬਿਲਕੁਲ ਲੀਡਰਸ਼ਿਪ ਨੇ ਪੂਰਾ ਜ਼ੋਰ ਲਗਾਇਆ ਸੀ ਔਰ ਉਹ ਆਪਣੀ ਜਿੱਤ ਪੱਕੀ ਕਰ ਬੈਠੇ ਸੀ, ਪਰ ਅੱਜ ਜੋ ਰਿਜ਼ਲਟ ਆਇਆ ਉਹ ਤੁਹਾਨੂੰ ਦੇਖਿਆ ਹੋਣਾ ਤੁਸੀਂ ਵੀ ਬੜੀ ਲੁਧਿਆਣਾ ਲੋਕਾਂ ਨੇ ਬੜੀ ਸੂਝ-ਬੂਝ ਨਾਲ ਜਿਹੜੀਆਂ ਵੋਟਾਂ ਪਾਈਆਂ, ਆਮ ਆਦਮੀ ਪਾਰਟੀ ਨੂੰ ਉੱਥੇ ਜਿੱਤ ਦਿੱਤੀ ਹੈ। ਸੋ 2027 ਦਾ ਜਿਹੜਾ ਸੰਕੇਤ ਉਹ ਲੋਕਾਂ ਨੇ ਦੇ ਦਿੱਤਾ।
ਬਾਰ-ਬਾਰ ਅਰਵਿੰਦ ਕੇਜਰੀਵਾਲ ਜਿਹੜੇ ਕਨਵੀਨਰ ਨੇ, ਉਹਨਾਂ ਵੱਲੋਂ ਕਿਹਾ ਜਾ ਰਿਹਾ ਸੀਗਾ ਕਿ ਅਸੀਂ ਕੈਬਨਿਟ ਦੇ ਵਿੱਚ ਮੰਤਰੀ ਬਣਾ ਕੇ ਭੇਜਾਂਗੇ, ਤੁਸੀਂ ਲੁਧਿਆਣਾ ਤੋਂ ਸੰਜੀਵ ਅਰੋੜਾ ਨੂੰ ਜਿਤਾਓ।
ਦੇਖੋ, ਵਧੀਆ ਗੱਲ ਹੈ ਜੇ ਕੋਈ ਚੰਗਾ ਕੰਮ ਕਰਦਾ ਹੈ। ਸੰਜੀਵ ਅਰੋੜਾ ਇੱਕ ਵਧੀਆ ਸੋਚ ਵਾਲੇ ਇਨਸਾਨ ਹੈ, ਲੋਕਾਂ ਦੇ ਪ੍ਰਤੀ ਇਮਾਨਦਾਰੀ ਨਾਲ ਕੰਮ ਕਰਦੇ ਹੈ, ਜ਼ਮੀਨ ਤੋਂ ਲੋਕਾਂ ਦੇ ਨਾਲ ਜੁੜੇ ਹੋਏ ਹੈ। ਸੋ ਇਸ ਕਰਕੇ ਲੋਕਾਂ ਨੇ ਉਹਦੀ ਜਿਹੜੀ ਜਿੱਤ ਹੈ, ਉਹਨਾਂ ਦੀ ਜਿਹੜੇ ਫੇਸ ਨੂੰ ਦੇਖਦੇ ਹੋਏ, ਆਮ ਆਦਮੀ ਪਾਰਟੀ ਦੇ ਕੰਮਾਂ ਕਾਰਾਂ ਨੂੰ ਦੇਖਦੇ ਹੋਏ, ਪੰਜਾਬ ਦੇ ਮੁੱਖ ਮੰਤਰੀ ਦੇ ਜਿਹੜੇ ਕੀਤੇ ਹੋਏ ਵਾਅਦੇ ਉਹ ਪੂਰੇ ਹੋਏ ਆ, ਤਾਂ ਹੀ ਲੋਕਾਂ ਨੇ ਵੋਟਾਂ ਪਾਈਆਂ। ਸੋ ਉਹਦੀ ਹੀ ਖੁਸ਼ੀ ਦੇ ਵਿੱਚ ਅਸੀਂ ਅੱਜ ਹਲਕਾ ਸੁਜਾਨਪੁਰ ਦੇ ਪਿੰਡ ਫੂਲ ਪਿਆਰਾ ਦੇ ਵਿੱਚ ਅਸੀਂ ਇੱਥੇ ਠਾਕੁਰ ਕੁਲਦੀਪ ਸਿੰਘ ਜੀ ਇੱਥੇ ਸਾਡੇ ਨਾਲ ਇੱਥੇ ਖੜੇ ਆ, ਸਾਡੇ ਜਿੰਨੇ ਵੀ ਪਿੰਡ ਵਾਸੀ ਇੱਥੇ ਹੈ, ਜਿਨ੍ਹਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ, ਕਿਉਂਕਿ ਇਹਨਾਂ ਦੇ ਮਨ ਦੇ ਵਿੱਚ, ਚਿਹਰਿਆਂ ਦੇ ਵਿੱਚ ਜਿਹੜੇ 2027 ਨਜ਼ਰ ਆ ਰਿਹਾ ਕਿ 2027 ਦੇ ਵਿੱਚ ਆਮ ਆਦਮੀ ਪਾਰਟੀ ਜਿਹੜੇ ਵੱਡੇ ਮਾਰਜਨ ਨਾਲ ਪੰਜਾਬ ਦੇ ਵਿੱਚੋਂ ਸੀਟਾਂ ਜਿੱਤਣ ਜਾ ਰਹੀ ਹੈ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਲੁਧਿਆਣਾ ਵਾਸੀਆਂ ਦਾ ਵੀ ਜਿਨ੍ਹਾਂ ਨੇ ਇੱਕ ਚੰਗੀ ਸੂਝ ਦੇ ਨਾਲ ਜਿਹੜੀਆਂ VOTING ਕੀਤੀ ਹੈ ਔਰ ਆਮ ਆਦਮੀ ਪਾਰਟੀ ਜਿਹੜੇ ਸੰਜੀਵ ਕਪੂਰ ਨੂੰ ਜਿਹੜਾ ਜਿਤਾਇਆ।
ਅੱਛਾ, ਜਿਹੜੇ ਕਹਿ ਰਹੇ ਸੀ ਕਿ ਆਮ ਆਦਮੀ ਪਾਰਟੀ ਲਗਭਗ ਹੁਣ ਹਾਰਦੀ ਹੋਈ ਨਜ਼ਰ ਆ ਰਹੀ ਹੈ, ਪੰਜਾਬ ਦੇ ਵਿੱਚੋਂ ਆਮ ਆਦਮੀ ਪਾਰਟੀ ਰਿਪੀਟ ਨਹੀਂ ਹੋਊਗੀ, ਲੱਗਦਾ ਆਮ ਆਦਮੀ ਪਾਰਟੀ ਹੋਰ ਮਜ਼ਬੂਤ ਹੋਈ ਹੈ ਹੁਣ ਅੱਜ ਦੀ ਜਿੱਤ ਨਾਲੋਂ?
ਦੇਖੋ, ਜਦੋਂ 2022 ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਬਣੀ ਸੀ, ਜੋ ਵਿਰੋਧੀ ਧਿਰ ਉਹ ਇਹ ਪਹਿਲੇ ਦਿਨ ਤੋਂ ਹੀ ਬੋਲ ਰਹੇ ਸੀ ਵੀ ਇਹਨਾਂ ਨੇ 2 ਮਹੀਨੇ ਨਹੀਂ ਕੱਟਣੇ, ਇਹਨਾਂ ਨੇ 6 ਮਹੀਨੇ ਨਹੀਂ ਕੱਢਣੇ, ਇਹ ਸਾਲ ਨਹੀਂ ਕੱਢਦੇ। ਸੋ ਤੁਹਾਡੇ ਸਾਹਮਣੇ ਅੱਜ 3 ਸਾਲ ਮੁਕੰਮਲ ਹੋ ਗਏ ਆ। ਵਧੀਆ ਤਰੀਕੇ ਦੇ ਪੰਜਾਬ ਦੇ ਵਿੱਚੋਂ ਜਿਹੜਾ ਸਿੱਖਿਆ ਕ੍ਰਾਂਤੀ ਦੇ ਤਹਿਤ ਪ੍ਰੋਗਰਾਮ ਹੋਏ ਆ, ਸਕੂਲਾਂ ਦਾ ਗ੍ਰਾਫ ਵਧਿਆ, ਉੱਚਾ ਹੋਇਆ, ਸਾਡੇ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੇ ਪ੍ਰੋਗਰਾਮ ਹੋਏ ਆ, ਨਸ਼ਿਆਂ ਦੇ ਉੱਪਰ ਨਕੇਲ ਕੱਸੀ ਗਈ ਹੈ, ਲੋਕਾਂ ਦੇ ਬਿਜਲੀ ਦੇ ਬਿੱਲ ਮਾਫ ਕੀਤੇ ਗਏ ਹੈ। ਸੋ ਤਮਾਮ ਜਿਹੜੀਆਂ ਚੀਜ਼ਾਂ ਪੰਜਾਬ ਦੇ ਵਿੱਚ ਹੋਈਆਂ ਜਿਹੜੇ ਪਹਿਲਾਂ ਕਦੇ ਵੀ ਨਹੀਂ ਹੋਈਆਂ। ਸੋ ਉਹ ਸਾਰਾ ਕੁਝ ਦੇਖਦੇ ਹੋਏ ਪੰਜਾਬ ਦੇ ਲੋਕਾਂ ਨੇ ਇਹ ਤੇ ਮਹਿਸੂਸ ਕੀਤਾ ਵੀ ਵਾਕਈ ਜਿਹੜੀ ਪਹਿਲੀ ਵਾਰ ਕਿਤੇ ਕੋਈ ਸਰਕਾਰ ਬਣੀ ਹੈ, ਉਹਨਾਂ ਨੇ ਕੁਝ ਨਾ ਕੁਝ ਪੰਜਾਬ ਦੇ ਲੋਕਾਂ ਵਾਸਤੇ ਉਹ ਕਰਨ ਦੇ ਵਿੱਚ ਕਾਮਯਾਬ ਹੋਏ ਹੈ। ਜਿਹੜੀਆਂ ਪਹਿਲੀਆਂ ਰਵਾਇਤੀ ਪਾਰਟੀਆਂ, ਇਹਨਾਂ ਨੇ ਕਈ ਵਾਰ ਪੰਜਾਬ ਦੇ ਵਿੱਚ ਸੱਤਾ ਵਿੱਚ ਆ ਕੇ ਵੀ ਲੋਕਾਂ ਦੇ ਉਹ ਕੰਮ ਨਹੀਂ ਕਰਵਾਏ ਜਿਹੜੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ 3 ਸਾਲ ਦੇ ਵਿੱਚ ਕਰਵਾਏ ਹੈ। ਸੋ ਇਹੀ ਲੋਕਾਂ ਦੀ ਜਿਹੜੀ ਸੋਚ ਹੈ, ਲੋਕਾਂ ਦਾ ਜਿਹੜਾ ਵਿਜ਼ਨ ਹੈ, ਲੋਕਾਂ ਦੀ ਜਿਹੜੀ ਆਮ ਆਦਮੀ ਪਾਰਟੀ ਦੇ ਕੀਤੇ ਹੋਏ ਕੰਮ ਹੈ, ਉਹਦਾ ਹੀ ਨਤੀਜਾ ਲੁਧਿਆਣਾ ਦੇ ਵਿੱਚ ਲੋਕਾਂ ਨੇ ਦਿੱਤਾ ਹੈ।
ਜੀ, ਬਹੁਤ ਧੰਨਵਾਦ। ਸੋ ਦੱਸ ਦਈਏ, ਸਾਡੇ ਨਾਲ ਇੱਥੇ ਠਾਕੁਰ ਕੁਲਦੀਪ ਸਿੰਘ ਜੀ ਵੀ ਜੁੜੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਬਹੁਤ ਸਵਾਗਤ ਹੈ ਸਰ, ਕੀ ਕਹਿਣਾ ਚਾਹੁੰਦੇ ਹੋ?
ਹਾਂ, ਮੈਂ ਅੱਜ ਅਮਿਤ ਸਿੰਘ ਮੰਟੂ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਨਾ। ਇਹਨਾਂ ਨੇ ਅੱਜ ਜਿਹੜਾ ਲੁਧਿਆਣਾ ਜ਼ਿਮਨੀ ਚੋਣ ਹੋਏ ਨਾ, ਉਹਨਾਂ ਦੇ ਬਹੁਤ ਹੀ ਖੁਸ਼ੀ ਦੀ ਲਹਿਰ ਸੀ ਅੱਜ। ਔਰ ਸਾਡੇ ਫੂਲ ਪਿਆਰੇ ਪਿੰਡ ਵਾਸੀਆਂ ਵੱਲੋਂ ਔਰ ਮੈਂ ਆਪਣੇ ਵੱਲੋਂ ਠਾਕੁਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ। ਔਰ ਇਹ ਦੂਸਰੀ ਗੱਲ ਇਹਨਾਂ ਦੀ ਹੈ, ਉਹ ਇਮਾਨਦਾਰੀ ਨਾਲ ਹੈ। ਕੋਈ ਵੀ ਅੱਜ ਦੇ ਟਾਈਮ 'ਚ ਇਹਨਾਂ ਦੇ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਚਿੰਨ੍ਹ ਨਹੀਂ ਹੈ। ਔਰ ਸਾਡੇ ਇਲਾਕੇ 'ਚ ਇੱਕ ਇੱਦਾਂ ਦੇ ਨੇਤਾ ਨੇ ਕਿ ਸਭ ਦੇ ਨਾਲ ਸ਼ਰੀਫੀ ਔਰ ਭਲਮਾਨਸੀ ਨਾਲ ਇਹ ਕੰਮ ਆਉਂਦੇ ਪਏ ਨੇ ਔਰ ਪਿੰਡ ਦੇ ਲੋਕਾਂ ਦਾ ਕੰਮ ਵੀ ਕਰਾਉਂਦੇ ਪਏ ਨੇ। ਔਰ ਦੂਸਰੀ ਗੱਲ, ਅੱਜ ਜਿਹੜੇ ਵੀ ਲੁਧਿਆਣਾ ਚੋਣ ਹੋਈ ਹੈ ਔਰ ਅਸੀਂ ਬਹੁਤ ਬਹੁਤ ਸ਼ੁਕਰੀਆ ਅਦਾ ਕਰਨਾ ਇਹਨਾਂ ਪਬਲਿਕ ਲੁਧਿਆਣੇ ਵਾਲਿਆਂ ਦਾ, ਚੰਗੇ ਮਤਲਬ ਵੋਟ ਪਾ ਕੇ ਔਰ ਦਿਲੋਂ ਬਹੁਤ ਹੀ ਲੀਡ ਨਾਲ ਜਿੱਤੇ ਨੇ। ਔਰ ਸੰਜੀਵ ਅਰੋੜਾ ਹੋਰਾਂ ਨੂੰ ਮੈਂ ਬਹੁਤ ਬਹੁਤ ਧੰਨਵਾਦ ਕਰਨਾ, ਜਿਨ੍ਹਾਂ ਨੇ ਇੱਕ ਵਧੀਆ ਫੇਸ ਪਬਲਿਕ 'ਚ ਆ ਕੇ ਔਰ ਵਧੀਆ ਮੈਸੇਜ ਦਿੱਤਾ।
ਸੋ ਦੱਸ ਦਈਏ ਕਿ ਹਲਕਾ ਸੁਜਾਨਪੁਰ ਦੇ ਇੱਥੇ ਹਲਕਾ ਇੰਚਾਰਜ ਇੱਥੇ ਮੌਜੂਦ ਸੀ ਠਾਕੁਰ ਅਮਿਤ ਸਿੰਘ ਮੰਟੂ, ਉਹਨਾਂ ਨੇ ਵੱਡੀ ਜਿੱਤ ਨੂੰ ਲੈ ਕੇ ਇੱਥੇ ਖੁਸ਼ੀ ਮਨਾਈ ਹੈ ਔਰ ਜਸ਼ਨ ਦਾ ਮਾਹੌਲ ਵੇਖਿਆ ਗਿਆ, ਜਿੱਥੇ ਲੱਡੂ ਵੰਡ ਕੇ ਲੋਕਾਂ ਦੇ ਨਾਲ ਇੱਕ ਖੁਸ਼ੀ ਮਨਾਈ ਗਈ ਹੈ। ਅੱਜ ਲਈ ਇੰਨਾ ਹੀ। ਦੇਖਦੇ ਰਹੋ KRT News Network. ਮੈਂ ਮਹਿਕ ਰੰਧਾਵਾ, ਨਮਸਕਾਰ।